ਦੀ ਸ਼ੁਰੂਆਤ ਕਰਨ। ਮੈਂ ਬਣਾਉਂਦੀ ਪਈ ਮੰਮੀ ਵਾਸਤੇ ਖਿਚੜੀ, ਮੰਮੀ ਦੀ ਤਬੀਅਤ ਖਰਾਬ ਹੋਈ ਪਈ ਹੈ। ਚਾਵਲ ਤੇ ਦਾਲ ਨੂੰ ਕਰ ਲਿਆ ਮਿਕਸ। ਹੁਣ ਇਹਨਾਂ ਨੂੰ ਆਪਾਂ ਧੋਨੇ ਆ ਪਾਣੀ ਨਾਲ। ਪਾਣੀ ਗਰਮ ਕਰ ਧਰਤਾ, ਇਹਦੇ ਵਿੱਚ ਪਾਤੀ ਦਾਲ, ਚਾਵਲ, ਨਮਕ ਔਰ ਘਿਓ ਥੋੜ੍ਹਾ ਜਿਹਾ। ਇਹ ਬਣ ਜਾਂਦੀ ਤੇ ਮੰਮੀ ਨੂੰ ਦਿੰਦੀ ਹਾਂ। ਬਣਦੀ ਪਈ ਮੰਮੀ ਦੀ ਖਿਚੜੀ ਔਰ ਇੱਧਰ ਬਣਦੀ ਪਈ ਮਨਪ੍ਰੀਤ ਦੀ ਰੋਟੀ। ਲਓ ਜੀ, ਆਪਾਂ ਸਾਰਾ ਕਿਚਨ ਕਰਤਾ ਸਾਫ਼ ਤੇ ਹੁਣ ਬਣਾਉਣ ਲੱਗੇ ਆ ਕਿੰਨੂ ਤੇ ਗਾਜਰਾਂ ਦਾ ਜੂਸ। ਲਓ ਜੀ, ਇਹਦੇ 'ਚ ਪਾਤੀ ਕਿੰਨੂ, ਗਾਜਰਾਂ, ਕਿੰਨੂ ਦਾ ਬਣਾਉਂਦੇ ਆਪਾਂ, ਮੰਮੀ ਨੂੰ ਬਣਾ ਕੇ ਦਿੰਦੇ ਹਾਂ ਸ਼ੇਕ। ਕੱਲੀ ਤੋਂ ਸੂਤਰ ਨਹੀਂ ਆਇਆ ਤੇ ਮੰਮੀ ਨੂੰ ਬੁਲਾਉਣਾ ਪਿਆ ਮੈਨੂੰ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮਹਾਰਾਜ ਦੀ ਕਿਰਪਾ ਨਾਲ।
ਮੰਮੀ ਨਹੀਂ ਠੀਕ ਹੈਗੀ।
ਮੈਂ ਨਹੀਂ ਠੀਕ ਹੈਗੀ। ਚਲੋ, ਵਲੌਗ ਤਾਂ ਬਣਾਵਾਂਗੇ, ਜਿੰਨਾ ਬਣਿਆ ਓਨਾ ਹੀ। ਮੈਂ ਕਿਹਾ ਮਿਕਸੀ ਸਾਫ਼ ਕਰ ਦਵਾਂ।
ਮੰਮੀ ਮਿਕਸੀ ਸਾਫ਼ ਕਰਦੇ ਪਏ ਨੇ।
ਫਿਰ ਇਹ ਖਰਾਬ ਹੋ ਜਾਣੀ।
ਲਓ ਜੀ, ਮਿਕਸੀ ਸਾਫ਼ ਹੁੰਦੀ ਪਈ ਹੈ।
ਮੈਂ ਕਿਹਾ ਧੋ ਦੇਵਾਂ, ਫਿਰ ਇਹ ਸੁੱਕ ਗਿਆ, ਵਿੱਚ ਸੁੱਕ ਗਿਆ ਨਾ ਤਾਂ ਫਿਰ ਲਹਿੰਦਾ ਨਹੀਂ। ਗਾਜਰਾਂ ਦਾ ਤੇ ਆਹ ਘਿਓ ਆ ਗਿਆ।
ਜੱਸੀ, ਆ ਲੈ ਫੜ, ਪੀ ਲਾ।
ਮੰਦਾ ਹਾਲ ਕੀਤਾ, ਬੀਪੀ ਘਟਿਆ ਸੀ ਤੇ ਬੁਖਾਰ ਸੀਗਾ। ਲੈ, ਇਹ ਤਾਂ
ਮੰਮੀ ਨਾ ਮੇਰੇ ਤੋਂ ਸਾਰੇ ਕੰਮ ਕਰਾ ਲੈਂਦੀ ਹੈ ਤੇ ਬਾਅਦ ਚੋਂ ਮੈਨੂੰ ਬੋਲਦੀ ਹੈ, ਸੁੱਖਾ, ਉਹ ਕੰਮ ਵਧੀਆ ਨਹੀਂ ਸੀ।
ਜਿਹੜਾ ਵਧੀਆ ਕੀਤਾ ਉਹਨੂੰ ਵਧੀਆ ਕਹੀਦਾ, ਜਿਹੜਾ ਨਹੀਂ ਵਧੀਆ ਹੁੰਦਾ ਉਹਨੂੰ ਨਹੀਂ ਵਧੀਆ ਕਹੀਦਾ।
ਨਹੀਂ ਕਹਿੰਦੀ ਮੰਮੀ ਕਦੀ ਵੀ।
ਨਿਆਣੇ ਨੂੰ ਆਸ ਨਹੀਂ ਜਗਦੀ। ਜਿਹੜਾ ਨਹੀਂ ਵਧੀਆ ਸੀ ਆਪਾਂ ਉਹਨੂੰ ਕਿਹਾ ਨਹੀਂ ਵਧੀਆ ਕੀਤਾ। ਮੈਂ ਹੁਣ ਇਹਦੇ ਝੂਠ ਤਾਂ ਬੋਲ ਨਹੀਂ ਸਕਦਾ ਬੰਦਾ।
ਮੈਂ ਫੁੱਲ ਲੈਣ ਆਈ ਸੀ।
ਫੁੱਲ ਨਹੀਂ ਦੇਣੇ।
ਮੈਂ ਲਿਪ ਬਾਮ ਬਣਾਣੀ ਹੈ, ਮੈਂ ਫੋਨ ਤੇ ਵੇਖਿਆ ਸੀ।
ਲਿਪ ਬਾਮ ਕਿਵੇਂ ਬਣਦੀ ਹੈ?
ਫੋਨ ਤੇ ਵੇਖਿਆ ਸੀ।
ਕਿਵੇਂ ਵੇਖਿਆ ਸੀ?
ਚੱਲ ਸੁੱਖਾ, ਤੂੰ ਦੇ ਦੇ ਤੋੜ ਕੇ, ਆਪਾਂ ਕੀ ਕਰਨੇ ਆ?
ਮੈਂ ਤਾਂ ਪੁੱਛੀ ਜਾਂਦੀ ਹਾਂ ਕਿਵੇਂ ਬਣਦੀ ਹੈ।
ਜਾ ਦੇ ਦੇ ਤੋੜ ਕੇ, ਲੈ ਜੂਗੀ।
ਉਹ ਉੱਥੋਂ ਲੈ ਆ ਫੁੱਲ।
ਖਿਲਾਰ ਦੇਣੇ ਉਹਨੇ ਸਾਰੇ ਹੀ। ਉਧਰ ਬਣਾ ਲਾ, ਉਹਨਾਂ ਦੀ ਵੀ ਬਣਾ।
ਮੰਮੀ ਜੱਸੀ ਫੁੱਲ ਵੇਖੀਂ ਤੋੜਦੀ ਪਈ।
ਆ ਦੇ ਦੇ, ਨਹੀਂ ਦੇ ਦੇ, ਸਾਰੇ ਦੇ ਦੇ ਆਪ।
ਇਹ ਵੀ ਧੱਕਾ, ਇਹ ਧੱਕਾ ਕਰਦੀਆਂ ਨੇ ਪੂਰਾ ਆਣ ਕੇ ਘਰੇ। ਇਹ ਪੂਰਾ ਧੱਕਾ ਕਰਕੇ ਚੀਜ਼ ਲੈ ਕੇ ਜਾਂਦੀਆਂ ਨੇ। ਹੈਂ?
ਕਹਿੰਦੀ ਰਾਤ ਨੂੰ ਦੂਜਾ ਹੋ ਜਾਏਗਾ ਨਾ ਤੇ ਮੈਨੂੰ ਦੇ ਦੀਂ।
ਲੈ, ਪਹਿਲੇ ਹੀ ਮੋਹਰ ਲਾ ਕੇ ਚੱਲੀ ਏ।
ਹਾਂ। ਇੱਧਰ ਆਈਂ ਇੱਕ ਵਾਰੀ। ਆ ਫੁੱਲ ਲੈ ਕੇ ਚੱਲੀ। ਮੰਮੀ ਕਹਿੰਦੀ ਅੱਗੇ ਵਾਲਾ ਦਿਨ ਵਾਲਾ ਜਿਹੜਾ ਖਿਲੇਗਾ ਨਾ ਫੁੱਲ, ਮੈਨੂੰ ਦੇ ਜੀਂ।
ਉਹਦੇ ਤੇ ਵੀ ਮੋਹਰ ਲਾ ਕੇ ਗਈ ਚਲੀ ਏ।
ਮੋਹਰ ਲਾ ਕੇ ਗਈ ਚਲੀ।
ਇਹਨਾਂ ਨੇ ਤਾਂ ਉਦਣ ਇੰਨਾ ਸੁੱਖਾਂ ਦਾ ਲਹੂ ਪੀਤਾ। ਸੁੱਖਾਂ ਨੇ ਰੋਟੀ ਛੱਡ ਦਿੱਤੀ, ਕਹਿੰਦੀ ਪਹਿਲਾਂ ਤੈਨੂੰ ਮੈਂ ਬਣਾ ਕੇ ਦਿੰਦੀ ਆ।
ਆਈਆਂ ਨਹੀਂ ਉਸ ਦਿਨ ਤੋਂ ਬਾਅਦ, ਅੱਜ ਆਈਆਂ।
ਆਹੋ।
ਮੈਨੂੰ ਪਤਾ ਲੱਗ ਗਿਆ।
ਹਾਏ, ਇੰਨਾ ਕਰਦੀਆਂ ਨੇ ਇਹ ਪਰੇਸ਼ਾਨ, ਨਿੱਕੀਆਂ ਨਿੱਕੀਆਂ ਹੈਗੀਆਂ ਵਾ। ਤੇ ਸਤਾ ਕੇ ਜਾਂਦੀਆਂ ਪੂਰਾ। ਹੋਰ ਦਾ ਤਾਂ ਪਤਾ ਨਹੀਂ, ਸੁੱਖਾਂ ਨੂੰ ਤਾਂ ਸਤਾ ਕੇ ਜਾਂਦੀਆਂ। ਕਹਿੰਦੀ ਸੀਗੀ ਵੀ ਰਹਿਣ ਦੇ ਫੁੱਲ ਦੇਣ ਨੂੰ, ਮੈਂ ਹੀ ਜਾਨ ਛੁਡਾਤੀ।
ਮੰਮੀ, ਕਰਨੇ ਵੀ ਕੀ ਉਹਨਾਂ ਨੇ, ਆ ਵੇਖੀਂ ਉਹਨੇ ਗਲੀ 'ਚ ਖਿਲਾਰ ਦੇਣੇ ਨੇ। ਲੱਗੇ ਸੋਹਣੇ ਲੱਗਦੇ ਨੇ।
ਆਪਣੇ ਵੀ ਇੱਥੇ ਪਏ ਥੱਲੇ, ਉੱਥੇ ਖਿੱਲਰ ਹੀ ਜਾਣੇ ਆ।
ਸੋਹਣੇ ਲੱਗਦੇ ਸੀ।
ਨਹੀਂ ਬਣਾਇਆ ਐਰਕੀ, ਕਲਾਕੰਦ ਨਹੀਂ ਬਣਾਈ, ਪਰ ਬਣਾਈ ਸੀ ਮੈਂ। ਐਰਕੀ ਨਹੀਂ ਬਣਾਈ, ਪਿਛਲੀ ਵਾਰ ਤਾਂ ਮੈਂ ਗੁਲਾਬ ਜਲ ਵੀ ਬਣਾ ਲਿਆ ਸੀਗਾ, ਐਰਕੀ ਉਹ ਵੀ ਨਹੀਂ ਬਣਾਇਆ।
ਡੈਡੀ ਨੇ ਕੁੱਟੀ ਚਟਨੀ ਛੋਲੇ ਵਾਲੀ।
ਫਿਰ ਤਾਂ ਹੋ ਜਾਏਗੀ, ਜੇ ਮੈਂ ਅੰਦਰ ਚਲ ਗਈ ਫਿਰ ਨਹੀਂ ਹੋਣੀ।
ਕੀ?
ਕਹਿੰਦਾ ਬੋਲੀ ਲਿਆਵਾਂ।
ਲਵਲੀ ਕਰੋ।
ਉਹ ਸਾਰਿਆਂ ਤੋਂ ਪਹਿਲਾਂ ਹੀ ਜਾਂਦੀਆਂ ਹੁੰਦੀਆਂ। ਅੱਜ ਮੈਂ ਠੀਕ ਨਹੀਂ ਸੀਗੀ। ਡੈਡੀ ਨੇ ਚਟਣੀ ਮੇਰੇ ਨਾਲ ਲੱਗ ਕੇ ਕਹਿੰਦੇ ਮੈਂ ਕੁੱਟ ਦਿੰਦਾ।
ਹਰੇ ਛੋਲੇ ਵਾਲੀ।
ਹਰੇ ਛੋਲੇ ਵਾਲੀ।
ਮੈਂ ਸ਼ਾਇਦ ਪਾਰਸਲ ਰਿਟਰਨ ਕਰਨ ਗਈ ਚਲੀ ਸੀਗੀ।
ਹਾਂ।
ਤੇ ਕੁਛ ਦੁੱਧ ਲੈਣ ਗਈ ਚਲੀ ਸੀ, ਤਾਂ ਕਰਕੇ।
ਕਹਿੰਦਾ ਮੈਂ ਚਟਨੀ ਕੁੱਟ ਦਿੰਦਾ, ਮੈਂ ਚੱਲ ਸਾਰਿਆਂ ਨਾਲੋਂ ਵਧੀਆ। ਉਹ ਉੱਥੇ ਬਹਿ ਜਾ, ਉੱਥੇ ਬਹਿ ਕੇ ਪਾ ਲੈ।
ਆਪਾਂ ਵੀ ਕੰਮ ਆ, ਇੱਥੋਂ ਰੋਟੀ ਲਾ ਕੇ ਤੇ ਅੰਦਰ ਚਲੇ ਜਾਂਦੇ ਹਾਂ। ਹੁਣ ਤਾਂ ਬਰਗਰ ਵਗੈਰਾ ਖਾਧੇ, ਭੁੱਖ ਨਹੀਂ ਹੈਗੀ, ਬਾਅਦ ਚੋਂ ਖਾਵਾਂਗੇ। ਮੈਂ ਪੜ੍ਹਨਾ ਹੈ, 2-3 ਦਿਨ ਹੋ ਗਏ ਮੰਮੀ ਠੀਕ ਨਹੀਂ ਤੇ ਮੇਰੀ ਸਟੱਡੀ ਨਹੀਂ ਹੋਈ। ਅੱਜ ਮੈਂ ਹੁਣ ਜਾ ਕੇ ਅੰਦਰ ਵਲੌਗ ਡਾਊਨਲੋਡ ਕਰਕੇ ਤੇ ਪੜ੍ਹਨ ਬਹਿਨੀ ਹਾਂ।
ਤੂੰ ਪੜ੍ਹ ਲਈ, ਮੈਂ ਤਾਂ ਪੈਣਾ। ਮੈਂ ਤਾਂ ਤਾਂ ਬੈਠੀ ਆ, ਮੈਂ ਸਾਰਾ ਦਿਨ ਲੰਮੇ ਪੈ ਪੈ ਕੇ ਥੱਕ ਗਈ। ਮੈਂ ਕਿਹਾ ਚੱਲ ਨਾ, ਨਾਲੇ ਦਾਲ ਬਣ ਗਈ, ਦਾਲ ਆਪਣੀ ਹੋ ਗਈ ਤਿਆਰ। ਤੇ ਹੁਣ ਬਸ ਰੋਟੀਆਂ ਲਾ ਕੇ ਤੇ ਫਿਰ ਅੰਦਰ ਜਾਂਦੀ ਆ। ਲੱਗ ਜਾਂਦੇ ਆ ਜਦੋਂ ਪਤਾ ਲੱਗ ਜੇ ਵੀ ਹੁਣ ਹਵਾ ਫਿਰ ਗਈ ਆ। ਮੈਂ ਕਿਹਾ ਚੱਲ ਇੱਥੇ ਤੇ ਜਾਣਾ, ਥੋੜ੍ਹੀ ਜਿਹੀ ਦੂਰ ਸੀਗਾ, ਵੀ ਕੀ ਪਾਉਣੀ ਟੋਪੀ, ਚੱਲ ਆ ਹੀ ਜਾਣਾ, ਧੁੱਪ ਆ। ਪਰ ਉਹ ਆ ਜਾਣੇ ਦੇ ਚੱਕਰ ਦੇ ਵਿੱਚ ਮੇਰਾ ਸਿਰ ਫੜਿਆ ਗਿਆ। ਰੋਟੀਆਂ ਗਈਆਂ ਸੀ ਆਪਣੀਆਂ ਲੱਗ ਤੇ ਹੁਣ ਖਾਵਾਂਗੇ ਜਦੋਂ ਆਉਣਗੇ ਘਰੇ ਸਾਰੇ ਜਾਣੇ। ਟਾਈਮ ਨਹੀਂ ਹੋਇਆ ਹਲੇ, ਵਲੇਟ ਕੇ ਰੱਖਦੀ ਹਾਂ। ਤੇ ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।